ਨਮਸਕਾਰ ਜੀ ਸਾਰਿਆਂ ਨੂੰ, Mann_Family_Vlogs ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀਆਂ ਚਾਦਰਾਂ ਪਸੰਦ ਕੀਤੀਆਂ। ਤੇ ਅੱਜ ਐਕਚੁਅਲੀ ਮੈਂ 2 ਦਿਨ ਤੋਂ ਪਲਾਨ 'ਚ ਸੀ ਕਿ ਮੈਂ ਨੈਕਸਟ ਹੋਰ ਆਪਣਾ ਜਿਹੜਾ ਵਲੌਗ ਨੈਕਸਟ ਵਾਲਾ ਬੈੱਡ ਸ਼ੀਟਸ ਦੇ ਬਾਰੇ 'ਚ ਬਣਾਵਾਂ, ਬਟ ਤੁਹਾਨੂੰ ਪਤਾ ਕਿ ਤੁਸੀਂ ਮੇਰੇ ਪਿਛਲੇ ਵਲੌਗਸ ਦੇ ਵਿੱਚ ਦੇਖਿਆ ਹੀ ਹੋਏਗਾ ਕਿ ਯਸ਼ੂ ਦੀ ਤਬੀਅਤ ਖਰਾਬ ਹੋਣ ਕਰਕੇ ਮੈਂ ਇੰਨਾ ਨਹੀਂ ਬਣਾ ਪਾਈ, ਕਿਉਂਕਿ ਐਕਚੁਅਲੀ ਉਹ ਕਿਸੇ ਦੇ ਹੈਲਪ ਤੋਂ ਬਿਨਾਂ ਨਹੀਂ ਬਣਦਾ ਥੋੜ੍ਹਾ ਇਹ ਵਲੌਗ ਨਾ, ਤੇ ਇੱਕ ਜਣਾ ਆਪਾਂ ਨੂੰ ਦਿਖਾਉਣ ਵਾਸਤੇ ਵੀ ਚਾਹੀਦਾ ਹੁੰਦਾ, ਤੇ ਇਸ ਕਰਕੇ ਥੋੜ੍ਹੀ ਹਾਲੇ ਮੇਰੇ ਪਾਸ ਕੋਈ ਸਟੈਂਡ ਵੀ ਨਹੀਂ ਹੈ ਤੇ ਮੈਂ ਤਾਂ ਨਹੀਂ ਬਣਾ ਪਾਈ ਸੀ ਉਹ। ਤੇ ਅੱਜ ਮੈਂ ਆਪਣੇ 4 ਬੈੱਡ ਸ਼ੀਟਸ ਦਾ ਕਨਸੈਪਟ ਲੈ ਕੇ ਆਈ ਹੋਈ ਹਾਂ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਉਹ ਬਹੁਤ ਪਸੰਦ ਆਉਣਗੀਆਂ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਬੈੱਡ ਸ਼ੀਟਸ ਦਿਖਾਉਂਦੇ ਹਾਂ, ਫਿਰ ਅੱਗੇ ਗੱਲ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਇਹ ਬੈੱਡ ਸ਼ੀਟ ਦੇਖੋ ਤੁਸੀਂ, ਬਹੁਤ ਪਿਆਰਾ ਕਲਰ ਹੈ, ਫਲਾਵਰਸ ਪ੍ਰਿੰਟ ਹੈ ਇਹਦਾ ਤੇ ਇੱਕਦਮ ਸੌਫਟ ਵਾਲਾ ਕੋਟਨ ਹੈ ਔਰ ਇਹਨਾਂ ਦਾ ਪ੍ਰਿੰਟ ਵੀ ਦੂਸਰਾ ਪ੍ਰੋਪਰ ਹੈਗਾ ਕਿ ਇਹ ਕਿਤੇ ਵੀ ਜਾਏਗਾ ਨਹੀਂ ਪ੍ਰੋਪਰ। ਦੇਖੋ, ਬੰਬੇ ਡਾਈਂਗ ਦੀਆਂ ਚਾਦਰਾਂ ਤੋਂ ਵੀ ਬਹੁਤ ਵਧੀਆ ਚਾਦਰ ਹੈ ਇਹ, 100% ਕਾਟਨ ਹੈ, 100% ਕਾਟਨ ਚਾਦਰ ਹੈ ਇਹ ਔਰ ਬਹੁਤ ਸੌਫਟ ਫੈਬਰਿਕ ਹੈ, ਕਿੰਗ ਸਾਈਜ਼, ਪੂਰਾ ਕਿੰਗ ਸਾਈਜ਼ ਹੈ ਬੈੱਡਸ਼ੀਟ ਦਾ। ਤੇ ਵਿੱਚ ਕੇ ਇਸ ਦੀ ਇਸ ਤਰ੍ਹਾਂ ਦੀ ਲੁੱਕ ਆਏਗੀ ਔਰ ਇਸ ਦੇ ਨਾਲ 2 ਪਿੱਲੋ ਕਵਰ ਹੈ ਇਸ ਦੇ, ਇਸ ਦੇ 2 ਪਿੱਲੋ ਕਵਰ, ਫੁੱਲ ਸਾਈਜ਼ ਦੇ ਪਿੱਲੋ ਹੈ। ਪਿੱਲੋਸ ਦੇ ਆਲੇ ਦੁਆਲੇ ਪੂਰੀ ਬੀਡਿੰਗ ਕੀਤੀ ਹੋਈ ਹੈ ਤਾਂ ਕਿ ਜਿਹੜਾ ਕੋਈ ਵੀ ਤੁਹਾਡਾ ਫੁੱਲ ਸਾਈਜ਼ ਦਾ ਪਿੱਲੋ ਵੀ ਹੈ ਉਹ ਵੀ ਪ੍ਰੋਪਰ ਉਹਦੇ ਵਿੱਚ ਆਰਾਮ ਨਾਲ ਫਿੱਟ ਆ ਸਕਦਾ ਹੈ। ਔਰ ਵਿਦਆਊਟ ਜ਼ਿਪ ਹੈ ਇਹ, ਕਿਉਂਕਿ ਜ਼ਿਪ ਕਈ ਵਾਰੀ ਖਰਾਬ ਹੋ ਜਾਂਦੀ ਹੈ, ਕਈ ਨਹੀਂ ਪਸੰਦ ਕਰਦੇ ਜ਼ਿਪ ਵਾਲੀ। ਤੇ ਇਹ ਮੇਰੀ ਫਸਟ ਬੈੱਡ ਸ਼ੀਟ ਸੀ ਤੇ ਹੁਣ ਮੈਂ ਆ ਜਾਓ ਤੁਹਾਨੂੰ ਨੈਕਸਟ ਬੈੱਡ ਸ਼ੀਟ ਦਿਖਾਣੀ ਹੈ। ਤੇ ਨੈਕਸਟ ਬੈੱਡ ਸ਼ੀਟ ਹੈ ਵਾਈਟ ਦੇ ਉੱਪਰ ਪਰਪਲ ਫਲਾਵਰਸ, ਬਹੁਤ ਪਿਆਰਾ ਡਿਜ਼ਾਈਨ ਹੈ। ਕਈਆਂ ਨੂੰ ਹੁੰਦਾ ਨਾ ਕਿ ਵੱਡੇ ਵਾਲੇ ਫਲਾਵਰਸ ਨਹੀਂ ਪਸੰਦ ਹੁੰਦੇ ਤੇ ਉਹ ਛੋਟੇ ਛੋਟੇ ਫਲਾਵਰਸ ਪਸੰਦ ਕਰਦੇ ਆ। ਇਸ ਨੂੰ ਆਪਾਂ ਫਲਾਵਰਸ ਵੀ ਕਹਿ ਸਕਦੇ ਹਾਂ ਤੇ ਬਹੁਤ ਪਿਆਰੀ ਚੀਜ਼ ਹੈ। ਸਾਈਡਾਂ ਦਾ ਜਿਹੜਾ ਬਾਰਡਰ ਹੈ ਉਹ ਪਲੇਨ ਆਏਗਾ ਇੰਨਾ ਇੰਨਾ, ਕਿੰਗ ਸਾਈਜ਼ ਹੈ ਪੂਰਾ ਇਹਨਾਂ ਦਾ ਵੀ, ਚਾਰੇ ਪਾਸੇ ਬੀਡਿੰਗ ਕੀਤੀ ਹੋਈ ਹੈ ਇਹਨਾਂ ਦੀ ਪ੍ਰੋਪਰ। ਇਹਨਾਂ ਦਾ ਕੋਈ ਖਰਾਬ ਹੋਣ ਵਾਲਾ ਕੋਈ ਇਹਨਾਂ ਦਾ ਕਲਰ ਨਹੀਂ ਜਾਏਗਾ ਔਰ ਬਿਲਕੁਲ ਜਿੰਨੀ ਵਾਰ ਵੀ ਵਾਸ਼ ਕਰੋਗੇ ਇਹਨਾਂ ਦਾ ਕਲਰ ਬੈਟਰ ਹੀ ਹੁੰਦਾ ਜਾਏਗਾ, ਕਿਉਂਕਿ ਇਹ ਪਹਿਲਾਂ ਮੈਂ ਘਰ ਵੀ ਯੂਜ਼ ਕਰਕੇ ਦੇਖ ਚੁੱਕੀ ਹਾਂ, ਤਾਂ ਹੀ ਮੈਂ ਕਨਸੈਪਟ ਲੈ ਕੇ ਆਈ ਹਾਂ। ਔਰ ਮੇਰੀਆਂ ਜਿੰਨੀਆਂ ਵੀ ਅੱਜ ਤੱਕ ਬੈੱਡ ਸ਼ੀਟਸ ਇਹ ਸੇਲ ਹੋਈਆਂ ਤੇ ਉਹ ਸਾਰੇ ਹਰ ਕੋਈ ਉਹਨਾਂ ਦੀ ਬਹੁਤ ਤਾਰੀਫ ਕਰ ਰਿਹਾ। 2 ਪਿੱਲੋ ਕਵਰ, ਇਹਨਾਂ ਦੀ ਵੀ ਸੇਮ ਬੀਡਿੰਗ ਹੈ ਔਰ ਰਿਵਰਸੀਬਲ ਹੈ, ਵਿਦ ਬਾਰਡਰ ਦੇ ਨਾਲ ਇੱਕ ਸਾਈਡ ਆ ਰਹੀ ਹੈ ਪੂਰੀ।
ਬਹੁਤ ਬਹੁਤ ਪਿਆਰੀ ਚੀਜ਼ ਹੈ। ਔਰ ਇੱਕ ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਵੀ ਹੈ ਕਿ ਇਹ ਬੈੱਡਸ਼ੀਟ ਆਪਾਂ ਜਦੋਂ ਵਿਛਾਉਂਦੇ ਹਾਂ ਤੇ ਇਹਦੇ ਦੇ ਨਾਲ ਨਾ ਰੂਮ ਦੀ ਲਾਈਟ ਬਹੁਤ ਅੱਛੀ ਆਉਂਦੀ ਹੈ। ਹੁਣ ਵੀ ਮੈਂ ਬਣਾਈ ਤੇ ਇੱਕਦਮ ਓਪਨ ਕਰਦੀ, ਬੜੀ ਲਾਈਟ ਜਿਹੀ ਅੱਛੀ ਆਈ ਤੇ ਮਤਲਬ ਵਧੀਆ ਚੀਜ਼ ਲੱਗ ਰਹੀ ਹੈ। ਬਹੁਤ ਪਿਆਰਾ ਕੰਸੈਪਟ ਹੈ ਇਹ। ਨੈਕਸਟ ਇਹ ਬੜੀ ਪਿਆਰੀ ਚੀਜ਼ ਹੈ, ਮੈਨੂੰ ਬਹੁਤ ਪਸੰਦ ਹੈ ਇਹ। ਔਰ ਇਹਨਾਂ ਦਾ ਸਾਈਜ਼ ਨਾ ਤੁਹਾਨੂੰ ਮਤਲਬ ਤੁਸੀਂ ਜਦੋਂ ਸਾਈਡ ਤੇ ਵੀ ਵਿਛਾਓਗੇ ਤੇ 2-2 ਗਿੱਠ, 1.5-1.5 ਗਿੱਠ ਤੇ ਇਹ ਬੈੱਡ ਦੇ ਕਿੰਗ ਸਾਈਜ਼ ਦਾ ਹੈ ਪੂਰਾ, 1.5-2 ਗਿੱਠ ਦਾ ਤਾਂ ਫਾਲਤੂ ਹੈਗਾ ਹੀ ਹੈਗਾ। ਇਹ ਵੀ ਦਿਖਾ ਬੇਟਾ ਨਾਲ ਦੇਖੋ, ਟੈਕਸਟਾਈਲ ਮਿਲਸ ਦੀ ਇਹਦੇ ਉੱਪਰ ਸਟੈਂਪ ਵੀ ਲੱਗੀ ਹੋਈ ਹੈ ਪ੍ਰੋਪਰ, ਔਰ ਕੋਈ ਕੰਪਲੇਂਟ ਨਹੀਂ ਹੋਏਗੀ, ਬਿਲਕੁਲ ਕੰਪਲੇਂਟ ਨਹੀਂ। ਬਲਕਿ ਜੇ ਤੁਸੀਂ ਇੱਕ ਵਾਰੀ ਟਰਾਈ ਕਰੋਗੇ ਤਾਂ ਮੈਂ 100% ਕਹਿੰਦੀ ਹਾਂ ਕਿ ਤੁਸੀਂ ਬਾਰ-ਬਾਰ ਇਸ ਚੀਜ਼ ਤੇ ਟਰਾਈ ਕਰੋਗੇ ਕਿ ਸਾਨੂੰ ਇਹੀ ਲੈਣੀ ਹੈ। ਔਰ ਇਹਨਾਂ ਦੇ ਮੇਰਾ ਫੋਨ ਨੰਬਰ ਔਰ ਰੇਟਸ ਇਹਨਾਂ ਦੇ ਉੱਪਰ ਡਿਸਪਲੇ ਸਕਰੀਨ ਦੇ ਉੱਪਰ ਹੋ ਰਹੇ ਹੈ। ਔਰ ਇੱਕ ਚੀਜ਼ ਹੋਰ, ਕਈ ਮੇਰੀਆਂ ਭੈਣਾਂ ਪੁੱਛ ਰਹੀਆਂ ਸੀਗੀਆਂ ਕਿ ਮੈਮ ਇਹਨਾਂ ਦੇ ਵਿੱਚ ਕਲਰਸ ਹੋਰ ਹੈ, ਤੇ ਸੌਰੀ, ਕਲਰਸ ਇੱਕ ਇੱਕ ਹੀ ਅਵੇਲੇਬਲ ਹੁੰਦੇ ਹੈ, ਜਿਹੜੇ ਸਿਲੈਕਟਿਡ ਪੀਸਿਸ ਹੁੰਦੇ ਆ ਤੇ ਇਹਨਾਂ ਦੇ ਵਿੱਚ ਇੱਕ ਇੱਕ ਕਲਰ ਹੀ ਆਉਂਦੇ ਆ ਤੇ ਆਪਾਂ ਨੂੰ ਹੋਰ ਕਲਰ ਨਹੀਂ ਮਿਲ ਸਕਦੇ। ਇਹ ਸੇਮ ਇੱਕ ਇੱਕ ਕਲਰ ਹੈ ਔਰ ਕਲਰ ਬਿਲਕੁਲ ਪੱਕੇ ਹੈ, ਤੁਹਾਨੂੰ ਕੰਪਲੇਂਟ ਨਹੀਂ ਆਏਗੀ। ਤੁਸੀਂ ਆਫਟਰ ਵਾਸ਼ ਵੀ ਮਤਲਬ 100 ਟਾਈਮਸ ਵੀ ਵਾਸ਼ ਕਰੋਗੇ ਤਾਂ ਬਹੁਤ ਪਿਆਰਾ ਕਲਰ ਇਹਨਾਂ ਦਾ ਰਹਿੰਦਾ। ਇਹ ਚੀਜ਼ ਇਸ ਦੀ ਪੂਰੀ ਲੁੱਕ ਹੈ। ਤੇ ਇਹਦੇ ਪਿੱਲੋ ਕਵਰ ਦੋ, full size pillow cover with padding। ਇਹਦਾ ਬੈਨੀਫਿਟ ਇਹ ਰਹਿੰਦਾ ਕਿ ਇਹਨਾਂ ਦੀ ਲੁੱਕ ਬਹੁਤ ਅੱਛੀ ਆਉਂਦੀ ਹੈ। ਜਦੋਂ ਆਪਾਂ ਪਿੱਲੋ ਵਿੱਚ ਪੂਰਾ ਫਿਲਿੰਗ ਪਾ ਦਿੰਦੇ ਆ ਨਾ, ਤੇ ਸਾਈਡਸ ਦੀ ਲੁੱਕ ਬਹੁਤ ਅੱਛੀ ਆਉਂਦੀ ਹੈ। ਇਹ ਵੀ ਵਿਦਆਊਟ ਜ਼ਿਪ ਹੈ। ਜਿਹੜੇ ਜ਼ਿਪ ਵਾਲੇ ਹੋਣਗੇ ਮੈਂ ਤੁਹਾਨੂੰ ਦੱਸ ਦਵਾਂਗੀ। ਇਹ ਵੀ ਪਿੱਲੋ ਕਵਰ ਵਿਦਆਊਟ ਜ਼ਿਪ ਹੈ ਔਰ ਫੁੱਲ ਸਾਈਜ਼ ਹੈ ਇਹਨਾਂ ਦਾ, ਕੋਈ ਕੰਪਲੇਂਟ ਨਹੀਂ ਹੈ। ਪਿਆਰੀ ਚੀਜ਼ ਹੈ, ਬਹੁਤ ਪਿਆਰੀ ਚੀਜ਼ ਹੈ ਇਹ ਵੀ। ਦਿਖਾ ਬੇਟਾ, ਪਹਿਲੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹਨਾਂ ਦੇ ਚੈੱਕ ਕਰੋ ਇਹਨਾਂ ਦਾ ਕੋਜ਼ੀ ਦੀ king size bed sheet, Textile Mills ਦਾ ਉੱਪਰ ਬ੍ਰਾਂਡ ਲੱਗਿਆ ਹੋਇਆ। ਔਰ ਇਹ ਬੈੱਡ ਸ਼ੀਟ ਇੱਕਦਮ ਬਹੁਤ ਪਿਆਰੀ ਲੁੱਕ ਆਂਦੀ, ਜਿੱਦਾਂ ਹੀ ਰੂਮ ਦੇ ਵਿੱਚ ਆਪਾਂ ਇਸ ਬੈੱਡ ਸ਼ੀਟ ਨੂੰ ਵਿਛਾਇਆ ਹੋਏਗਾ, ਇਹਦੀ ਲੁੱਕ ਬਹੁਤ ਪਿਆਰੀ ਆਂਦੀ ਹੈ।
ਔਰ ਬਹੁਤ ਪੋਜ਼ਿਟਿਵਨੈਸ ਹੈ। ਨਹੀਂ ਤਾਂ ਆਪਾਂ ਥੋੜ੍ਹਾ ਜਿਹੜਾ ਆਪਣਾ ਬੈਂਗਣੀ ਜਿਹਾ ਸ਼ੇਡ ਆਉਂਦਾ ਨਾ, ਪਰਪਲ ਸ਼ੇਡ, ਆਪਾਂ ਥੋੜ੍ਹਾ ਜਿਹਾ ਇਸ ਨੂੰ ਨੈਗੇਟਿਵਿਟੀ ਵੱਲ ਲੈ ਕੇ ਕਈ ਵਾਰੀ ਜਾਂਦੇ ਹਾਂ, ਕਈ ਆਪਣੇ ਮਾਈਂਡ ਕਰਦੇ ਇਸ ਚੀਜ਼ ਨੂੰ, ਬਟ ਰੀਅਲੀ ਦੱਸਾਂ ਤਾਂ ਤੁਹਾਨੂੰ ਇਸ ਦਾ ਬਹੁਤ ਪੋਜ਼ਿਟਿਵ ਜਿਹਾ ਅੰਦਰੋਂ ਦੀ ਨਾ ਇੱਕ ਫੀਲਿੰਗ ਜਿਹੀ ਆ ਰਹੀ ਹੈ। ਕੰਸੈਪਟ ਬਹੁਤ ਵਧੀਆ ਹੈ, ਬਹੁਤ ਸੋਹਣੀ ਚੀਜ਼ ਲੱਗ ਰਹੀ ਹੈ, ਫੁੱਲ ਸਾਈਜ਼ ਔਰ ਇੰਨਾ ਸੌਫਟ ਫੈਬਰਿਕ ਹੈ, ਇੰਨਾ ਸੌਫਟ ਫੈਬਰਿਕ ਹੈ, ਮਤਲਬ ਜਿਵੇਂ ਕਈ ਵਾਰੀ ਬੱਚੇ ਵੀ ਸੋ ਜਾਂਦੇ ਨਾ ਉਹਦੇ ਉੱਪਰ, ਤਾਂ ਮਤਲਬ ਬੇਬੀ ਫੀਲਿੰਗ ਆ ਰਹੀ ਹੈ ਪੂਰੀ ਇਸ ਦੇ ਉੱਪਰ। ਬਹੁਤ ਪਿਆਰੀ ਚੀਜ਼ ਹੈ। ਔਰ ਇਹਨਾਂ ਦੇ ਰੇਟਸ ਔਰ ਫੋਨ ਨੰਬਰ ਮੇਰਾ ਸਕਰੀਨ ਤੇ ਡਿਸਪਲੇ ਹੋ ਰਿਹਾ, ਜਿਸ ਨੂੰ ਕਿਸੇ ਨੇ ਵੀ ਆਰਡਰ ਕਰਨਾ ਹੋਵੇ। ਇੱਕ ਇੱਕ ਕਲਰ ਹੈ, ਹੋਰ ਕਲਰ ਨਹੀਂ ਹੈ ਇਹਨਾਂ ਦੇ ਵਿੱਚ, ਤੇ ਉਹ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ। ਤੇ ਬਾਕੀ ਤੁਹਾਡਾ, ਤੁਸੀਂ ਮੇਰੇ ਵੀਡੀਓਜ਼ ਲਾਈਕ ਕਰ ਰਹੇ ਹੋ, ਬਹੁਤ ਬਹੁਤ thank you ਸਾਰਿਆਂ ਦਾ। ਤੇ ਅੱਜ ਦਾ ਮੇਰਾ ਇਹੀ ਕਨਸੈਪਟ ਸੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਬੈੱਡਸ਼ੀਟਸ ਪਸੰਦ ਆਉਣਗੀਆਂ ਔਰ ਤੁਸੀਂ ਮੇਰੇ ਨਵੇਂ ਬਿਜ਼ਨਸ ਨੂੰ ਪੂਰੀ ਸਪੋਰਟ ਕਰੋਗੇ।